ਜੋ ਬੋਲੇ ਸੋ ਨਿਰਭੈ। ਭਗਵਾਨ ਵਾਲਮੀਕ ਮਹਾਰਾਜ ਕੀ ਜੈ। ਸ਼੍ਰੀ ਸ਼੍ਰੀ ਇੱਕ ਸੌ ਅੱਠ ਸਤਿਗੁਰੂ ਗਿਆਨਨਾਥ ਮਹਾਰਾਜ ਕੀ ਜੈ। ਦੋਹਰਾ। ਅਬਿਗਤ ਮਰ ਗਏ ਪੁਰਸ਼ ਜੋ ਬਣ ਗਏ ਭੂਤ ਮਸਾਨ। ਪੂਰਨ ਸਤਿਗੁਰੂ ਉਹਨਾਂ ਦੀ ਕਰਨ ਤੁਰੇ ਕਲਿਆਣ। ਸਤਿਗੁਰ ਦਾ ਪ੍ਰਕਾਸ਼ ਦਿਹਾੜਾ ਕਰਕੇ ਸੋਚ ਵਿਚਾਰ, ਤੀਰਥ ਉੱਤੇ ਗਿਆ ਮਨਾਇਆ ਰਲ ਕੇ ਪਹਿਲੀ ਵਾਰ। ਹੁਮ ਹੁਮਾ ਕੇ ਸੰਗਤਾਂ ਪਹੁੰਚਿਆ ਇਸ ਪ੍ਰਕਾਰ, ਜਿਵੇਂ ਮੇਲੇ ਕੁੰਭ ਦੇ ਜੁੜਦੀ ਸੰਗਤ ਹਰਿਦੁਆਰ। ਤੀਰਥ ਗਿਰਦੇ ਰੌਣਕਾਂ ਸਤਿਗੁਰ ਦਾ ਇਕਬਾਲ, ਮੰਦਰ ਗਿਆ ਸ਼ਿੰਗਾਰਿਆ ਘਿਓ ਦੇ ਦੀਵਿਆਂ ਨਾਲ। ਚੱਲਣ ਆਤਿਸ਼ ਬਾਜਿਆ ਸਤਿਗੁਰ ਬਖਸ਼ੀ ਦਾਤ, ਦਿਨ ਤੋਂ ਗੋਰੀ ਹੋ ਗਈ ਕਰਮਾਂ ਵਾਲੀ ਰਾਤ। ਆਏ ਸੰਤ ਮਹਾਤਮਾ ਪੇਖ ਰਤਨ ਗੁਣਵਾਨ, ਥੰਮਿਆ ਭਗਤੀ ਜਿਨ੍ਹਾਂ ਦੀ ਥੰਮਾ ਬਿਨ ਅਸਮਾਨ। ਰਾਗੀ ਕੀਰਤਨ ਕਰ ਰਹੇ ਸੁਣਦੇ ਸ਼ਰਧਾਵਾਨ, ਤਖਤ ਬਰਾਜੇ ਸਤਿਗੁਰੂ ਹੋ ਕੇ ਅੰਤਰ ਧਿਆਨ। ਸੰਗਤ ਬੈਠੀ ਸਿਮਰਦੀ ਸਤਿਗੁਰ ਜੀ ਦਾ ਨਾਮ, ਸ੍ਰੀ ਵਾਲਮੀਕ ਦਾ ਤੀਰਥ ਬਣਿਆ ਦਿਸਦਾ ਸ੍ਰੀ ਬੈਕੁੰਠ ਧਾਮ। ਸਿਮ ਸਤਿਗੁਰੂ ਬੈਠੇ ਤਖਤ ਤੇ ਏਦਾਂ ਦਿੰਦੇ ਦੱਖ, ਜਿਉਂ ਸ਼ਿਵ ਜੀ ਕੈਲਾਸ਼ ਤੇ ਬੈਠੇ ਖੁਦ ਪ੍ਰਤੱਖ। ਉੱਤਰ ਦੱਖਣ ਪੂਰਬ ਪੱਛਮ ਚੌਕੂਟੀ ਸੰਸਾਰ, ਗਿਆਨਨਾਥ ਗੁਰਦੇਵ ਦੀ ਹੋ ਰਹੀ ਜੈ ਜੈਕਾਰ। ਜੋ ਜੋ ਚਿੱਤ ਵਿੱਚ ਚਿਤਵ ਕੇ ਆਏ ਸ਼ਰਧਾਵਾਨ, ਬਖਸ਼ੀ ਜਾਂਦੇ ਸਾਰ ਸੰਗਤ ਨੂੰ ਸਤਿਗੁਰ ਜਾਣੀ ਜਾਣ। ਚਮਤਕਾਰ ਸਤਿਗੁਰਾਂ ਦੇ ਸੁਣ ਸੁਣ ਕੇ ਅਨਮੋਲ, ਸੰਗਤ ਤੁਰੀ ਕਪੂਰਥਲੇ ਤੋਂ ਆ ਗਈ ਸਤਿਗੁਰ ਕੋਲ। ਸ਼ਰਧਾ ਸੰਗ ਨਜਰਾਨੇ ਧਰ ਕੇ ਸਤਿਗੁਰ ਜੀ ਦੇ ਪਾਸ, ਚਰਨਾਂ ਵਿੱਚ ਖਲੋ ਗਏ ਸਾਰੇ ਚਿਹਰੇ ਦਿਸਣ ਉਦਾਸ। ਮੂਰਤ ਬਣੇ ਹੋਏ ਤਰਸ ਦੀ ਮੰਗਣ ਲਈ ਇਮਦਾਦ, ਖਾਲੀ ਦਿਲ ਦੇ ਨੈਣ ਭਰੇ ਹੋਏ ਹੋਠਾਂ ਤੇ ਫਰਿਆਦ। ਸਨਮੁਖ ਹੋ ਸਤਿਗੁਰਾਂ ਦੇ ਦਿਲ ਤੋਂ ਖੋ ਨਿਰਮਾਣ, ਦਿਲ ਅੱਖੀਆਂ ਵਿੱਚ ਰੱਖ ਕੇ ਹੋ ਹੋ ਇੱਕ ਜ਼ਬਾਨ। ਕਹਿੰਦੇ ਸੱਚੇ ਪਾਤਸ਼ਾਹ ਸਾਡੀ ਸੁਣੋ ਪੁਕਾਰ, ਸਾਡੇ ਸਿਰ ਤੇ ਮੌਤ ਦੀ ਲਟਕ ਰਹੀ ਤਲਵਾਰ। ਖਾਲੀ ਸਤਿਗੁਰ ਗਮਾਂ ਨੇ ਚਿਹਰਿਆਂ ਦੀ ਮੁਸਕਾਨ, ਮੂੰਹੋਂ ਗੱਲ ਨਾ ਨਿਕਲਦੀ ਨਬਜ਼ਾਂ ਰੁਕ ਰੁਕ ਜਾਣ। ਕਰਮਾਂ ਪਾਸਾ ਪਰਤਿਆ ਅੰਬਰੀ ਚੜ੍ਹ ਗਏ ਸੁੱਖ, ਘੇਰਾ ਪਾ ਕੇ ਬੈਠ ਗਏ ਕਿਰਦ ਡਰਾਉਣੇ ਦੁੱਖ। ਸਾਡਾ ਸ਼ਹਿਰ ਕਪੂਰਥਲਾ ਹੈ ਉੱਘਾ ਵਿੱਚ ਜਹਾਨ, ਰਾਜੇ ਕਰਦੇ ਰਾਜ ਸੀ ਜਿਸ ਥਾਂ ਤੇ ਬਲਵਾਨ। ਰਾਜੇ ਪੁਤਲੇ ਦਇਆ ਦੇ ਪਰਜਾ ਸੀ ਗੁਣਵਾਨ, ਘਰ ਘਰ ਵਿੱਚ ਖੁਸ਼ਹਾਲੀਆਂ ਸੌਖਾ ਪਹਿਨਣ ਖਾਣ। ਐ ਪਰ ਸਾਡੇ ਸ਼ਹਿਰ ਵਿੱਚ ਹੋਈ ਅਚੰਭਾ ਗੱਲ, ਕਿੱਧਰੋਂ ਆ ਗਏ ਭੂਤ ਨੇ ਸ਼ਹਿਰੋਂ ਲੈਂਦੇ ਵੱਲ। ਮੜੀਆਂ ਬਹੁਤ ਪੁਰਾਣੀਆਂ ਉਸ ਪਾਸੇ ਵੱਲ ਖਾਸ, ਜਿਸ ਥਾਂ ਵਸਦੇ ਭੂਤ ਨੇ ਦੁਖੀਆਂ ਦਾ ਵਿਸ਼ਵਾਸ।
ਜਿਹੀ ਕਰਮਾਂ ਦੀ ਚੱਕੀ ਚੱਲੀ, ਟੱਬਰ ਹੋ ਗਏ ਦਲੀਆ। ਸਾਡੇ ਸ਼ਹਿਰ ਸਾਡੇ ਤੇ ਟੂਣਾ ਕਰ ਗਿਆ ਕੋਈ ਜਾਦੂਗਰ ਛਲੀਆ। ਮਾਨਵਤਾ ਨੂੰ ਮਾਰਨ ਦੇ ਲਈ ਉਹਨਾਂ ਸ੍ਰੀ ਜਨੂਨ, ਲਾਸ਼ਾਂ ਰੁਲਦੀਆਂ ਛੱਡ ਜਾਂਦੇ ਨੇ, ਭਰ ਪੀ ਜਾਂਦੇ ਨੇ ਖੂਨ। ਪਸ਼ੂ ਪੰਖੇਰੂ ਤੀਵੀਂ ਬੰਦਾ ਜੋ ਤੁਰ ਜਾਵੇ ਉਸੇ ਰਾਹ, ਪੀ ਜਾਣ ਦਰਿੰਦੇ ਭੂਤ ਨੇ ਉਸ ਜੀਵ ਦਾ ਉਸੇ ਸਾਹ। ਸੁਣ ਕੇ ਸਤਿਗੁਰੂ ਆਪ ਦਾ ਪਰਉਪਕਾਰੀ ਜਸ, ਆਦਿ ਪੁਰਖ ਨੇ ਆਪ ਦੇ ਕਰ ਸ਼ਕਤੀ ਬਖਸ਼ੀ ਵਸ। ਸਾਡੀ ਸਤਿਗੁਰੂ ਬੇਨਤੀ, ਸਾਡੀ ਹੈ ਫਰਿਆਦ, ਬਖਸ਼ਿਸ਼ ਕਰਕੇ ਆਪਣੀ ਉਜੜੇ ਕਰੋ ਆਬਾਦ। ਸੁਣ ਕੇ ਸਤਿਗੁਰੂ ਬੇਨਤੀ ਦੁਖੀਆ ਦੀ ਮਹਾਰਾਜ, ਆ ਗਏ ਵਿੱਚ ਦਿਆਲਤਾ ਰਿਸ਼ੀਆਂ ਦੇ ਸਰਤਾਜ। ਸਤਿਗੁਰੂ ਕੰਨੀ ਸੁਣਦਿਆਂ ਆਈਆ ਆਇਆ ਦੀ ਫਰਿਆਦ। ਤੁਠੇ ਸੱਚੇ ਪਾਤਸ਼ਾਹ ਕਰਨ ਲਈ ਇਮਦਾਦ। ਸਤਿਗੁਰੂ ਕਹਿੰਦੇ ਦਾਸ ਨੂੰ, ਬੇਟਾ ਪੂਰਨ ਨਾਥ, ਆਪਾਂ ਸ਼ਹਿਰ ਕਪੂਰਥਲੇ ਵੱਲ ਜਾਣਾ ਸੰਗਤਾਂ ਸਾਥ। ਕਹਿ ਦਿਓ ਮਾਘੀ ਨਾਥ ਨੂੰ ਗੱਡਾ ਕਰੇ ਤਿਆਰ। ਚੱਲਦਾ ਵਾਂਗ ਹਵਾ ਦੇ ਜਿਹੜਾ ਸਫਰਾਂ ਦਾ ਸ਼ਿੰਗਾਰ। ਮੋਤੀ ਜੋਤੀ ਬਲਦ ਜੋ ਆਪਣੇ ਆਸ਼ਰਮ ਖਾਸ, ਸੰਗਤ ਜੋ ਹਿਸਾਰ ਜ਼ਿਲ੍ਹੇ ਤੋਂ ਗਈ ਕਰਵਾ ਅਰਦਾਸ। ਦੋਵੇਂ ਬਲਦ ਸੁਲੱਖਣੇ ਹੈ ਸਨ ਸ਼ਕਤੀਵਾਨ ਬੁਲੰਦ, ਹਰਨਾਂ ਵਾਂਗ ਮਕਾਉਂਦੇ ਦੋਵੇਂ ਉੱਚੇ ਨੀਵੇਂ ਪੰਧ। ਸੁਣਦਿਆਂ ਮਾਘੀ ਨਾਥ ਨੇ ਕੀਤੀ ਜੋਗ ਤਿਆਰ, ਕਲੀ ਹਮੇਲਾ ਦੋਹਾਂ ਦੇ ਪਾਈਆ ਨਾਲ ਪਿਆਰ। ਗੱਡਾ ਧੋਤਾ ਸੰਗਤਾਂ ਸੁਣਦਿਆਂ ਸਾਰ ਪੈਗਾਮ, ਸ੍ਰੀ ਵਾਲਮੀਕ ਭਗਵਾਨ ਦਾ ਨਾਲੇ ਜਪਦਿਆਂ ਨਾਮ। ਪ੍ਰੇਮ ਨਾਥ ਨੂੰ ਸਤਿਗੁਰੂ ਸੱਦ ਕੇ ਆਪਣੇ ਪਾਸ, ਕਹਿੰਦੇ ਨਾਲ ਪਿਆਰ ਦੇ ਦੇ ਅਸੀਸਾਂ ਦੀ ਰਾਸ। ਅਖੁੱਟ ਭੰਡਾਰਾ ਪ੍ਰੇਮਨਾਥ ਜੀ ਚੱਲਦਾ ਰੱਖਣਾ ਨਿੱਤ, ਧੂਫਾ ਜੋਤਾ ਆਰਤੀ ਕਰਨੀ ਮੰਦਰ ਵਿੱਚ, ਕਰਨਾ ਪਾਠ ਰਮਾਇਣ ਦਾ ਹਿਰਦਿਓ ਨਾਲ ਪਿਆਰ। ਸ੍ਰੀ ਵਾਲਮੀਕ ਭਗਵਾਨ ਕਰਨਗੇ ਅਨਖੁੱਟ ਸਦਾ ਭੰਡਾਰ। ਨਾਲ ਸਾਡੇ ਜਾਏਗਾ ਕੇਵਲ ਪੂਰਨ ਨਾਥ, ਜਨਮ ਜਨਮ ਤੋਂ ਜਿਸ ਸੇਵਕ ਦਾ ਹੈ ਸਾਡੇ ਸੰਗ ਸਾਥ। ਫਿਰ ਕਹਿੰਦੇ ਬੱਬਰ ਨਾਥ ਨੂੰ ਸੁਣ ਲੈ ਗੱਲ ਫਰਜ਼ੰਦ, ਤੇਰੇ ਜ਼ਿੰਮੇ ਇਸ ਆਸ਼ਰਮ ਦਾ ਲੰਗਰ ਦਾ ਪ੍ਰਬੰਧ। ਜੋ ਆਉਣ ਯਾਤਰੂ ਚੱਲ ਕੇ ਤੀਰਥ ਸ਼ਰਧਾ ਨਾਲ ਸੇਵਾ ਕਰਕੇ ਉਹਨਾਂ ਨੂੰ ਰੱਖਣਾ ਸਦਾ ਨਿਹਾਲ। ਨਾਮ ਸਦਾ ਭਗਵਾਨ ਦਾ ਜਪਦਾ ਜਪਣਾ ਹੋ ਇੱਕ ਮਨ। ਆਦਿ ਪੁਰਖ ਜੀ ਆਪ ਨੂੰ ਰੱਖਣਗੇ ਪ੍ਰਸੰਨ, ਬਾਕੀ ਸੇਵਾਦਾਰ ਜੋ ਆਸ਼ਰਮ ਦੇ ਨਿਸ਼ਕਾਮ। ਸਿਮਰਨ ਕਰਕੇ ਜਿਨ੍ਹਾਂ ਬਣਾ ਲਏ ਦੇਵਪੁਰੀ ਵਿੱਚ ਧਾਮ, ਦੂਰੋਂ ਨੇੜਿਓਂ ਆਈਆਂ ਸੰਗਤਾਂ ਜੋ ਸੰਗਤਾਂ ਸ਼ਰਧਾਵਾਨ।
ਸਭ ਨੂੰ ਤੋਰਿਆ ਸਤਿਗੁਰ ਜੀ ਨੇ ਬਖਸ਼ ਬਖਸ਼ ਵਰਦਾਨ। ਉਧਰ ਮਾਘੀਨਾਥ ਨੇ ਕਰ ਲਿਆ ਗੱਡੇ ਤਾਈਂ ਤਿਆਰ। ਗੱਡੇ ਉੱਪਰ ਧਰੀ ਪਾਲਕੀ, ਰਹੀ ਸੀ ਚਮਕਾ ਮਾਰ। ਉਸ ਦੇ ਅੰਦਰ ਬੈਠੇ ਸਤਿਗੁਰੂ ਦੁਖੀਆ ਦੇ ਗਮਖਾਰ। ਸਤਿਗੁਰ ਤੁਰੇ ਕਪੂਰਥਲੇ ਵੱਲ ਪੌਣਾਂ ਦੇ ਅਸਵਾਰ। ਸਭ ਤੋਂ ਅੱਗੇ ਆਦਿ ਸਮੇਂ ਦਾ ਝੰਡਾ ਲਾਲ ਨਿਸ਼ਾਨ, ਜਿਸ ਝੰਡੇ ਤੋਂ ਚਮਕਾ ਮਾਰੇ ਕੌਮੀ ਤੀਰ ਕਮਾਨ। ਉਸ ਤੋਂ ਪਿੱਛੇ ਨਾਗਫਣੀ ਅਤੇ ਸੰਖਨਾਦ ਘੜਿਆਲ। ਧਰਤੀ ਪਹੁੰਚੀ ਗੂੰਜ ਜਿਨ੍ਹਾਂ ਦੀ ਅੰਬਰਾਂ ਤੱਕ ਤੀਕ ਵਿਸ਼ਾਲ। ਗੱਡੇ ਉੱਤੇ ਪਾਲਕੀ, ਪਾਲਕੀ ਵਿੱਚ ਮਹਾਰਾਜ। ਸੂਰਜ ਵਾਂਗੂ ਚਮਕੇ ਚਿਹਰਾ, ਸੀਸ ਜਟਾ ਦਾ, ਸਿਰ ਤੇ ਤਾਜ, ਅੱਗੇ ਪਿੱਛੇ ਸੰਗਤਾਂ, ਸਤਿਗੁਰ ਦਾ ਪ੍ਰਤਾਪ। ਸ੍ਰੀ ਵਾਲਮੀਕ ਭਗਵਾਨ ਦਾ ਖਲਕਤ ਕਰਦੀ ਜਾਪ। ਜਿਸ ਪਾਸੇ ਲੰਘਣ ਪਾਤਸ਼ਾਹ ਸੰਗਤਾਂ ਸਣੇ ਹਜ਼ੂਰ। ਭੱਜ ਭੱਜ ਆਉਂਦੀਆਂ ਖਲਕਤਾਂ ਹੋ ਗਏ ਰੁੱਖ ਮਖਮੂਰ। ਜੋਤੀ ਮੋਤੀ ਬਲਦ ਹਿਸਾਰੀ ਤੁਰਦੇ ਮਟਕਾ ਨਾਲ। ਗਲੀ ਘਮੇਲਾ ਛਣ ਛਣ ਕਰਦਿਆ ਟੱਲੀਆਂ ਦਿੰਦੀਆਂ ਤਾਲ। ਗੁਰ ਚਰਨਾਂ ਵਿੱਚ ਪੂਰਨ ਬੈਠਾ ਖਾਕ ਸਾਰ ਦਰ ਖਾਕ। ਜਿਸ ਨੂੰ ਕਵਿਤਾ ਬਖਸ਼ਿਸ਼ ਕੀਤੀ ਸਤਿਗੁਰ ਜੀ ਦੇ ਵਾਕ। ਪਿੰਡ ਪਿੰਡ ਰੌਣਕ ਗੁਰਾਂ ਦੀ, ਸੰਗਤਾਂ ਸ਼ਰਧਾਵਾਨ। ਪਿੰਡ ਪਿੰਡ ਲੰਗਰ ਵਰਤਦੇ, ਪਿੰਡ ਪਿੰਡ ਲੱਗਣ ਦੀਵਾਨ। ਪਿੰਡ ਪਿੰਡ ਆਦਰ ਮੈਣ ਦਾ ਕਰਦੇ ਗੁਰ ਪ੍ਰਚਾਰ। ਵਾਲਮੀਕ ਭਗਵਾਨ ਦੀ ਹੋ ਰਹੀ ਜੈ ਜੈਕਾਰ। ਕਰਮ ਰੋਗ ਸਨ ਜਿਨ੍ਹਾਂ ਨੂੰ ਜੋ ਦੁਖੀਆ ਇਨਸਾਨ, ਦਰਸ਼ਨ ਕਰਦਿਆਂ ਗੁਰਾਂ ਦਾ ਰਾਜੀ ਹੋ ਹੋ ਜਾਣ। ਮਈਆ ਮਾਈਆ ਆਈਆ ਚੱਲ ਕੇ ਸਤਿਗੁਰ ਦੇ ਦਰਬਾਰ। ਜੋ ਪਨੀਰੀ ਮਾਨਵਤਾ ਦੀ ਕੁਦਰਤ ਦਾ ਸ਼ਿੰਗਾਰ। ਪਤਝੜ ਰੋਲਿਆ ਜਿਨ੍ਹਾਂ ਨੂੰ ਪਰ ਕਰਮੀ ਨਹੀਂ ਬਹਾਰ। ਨਾ ਜ਼ਿੰਦਗੀ ਦੀਆਂ ਲਗਰਾਂ ਫੁੱਟੀਆਂ, ਨਾ ਖਿੜੀ ਗੁਲਜ਼ਾਰ। ਸੁਪਨੇ ਵਾਂਗ ਜਹਾਨ ਤੇ ਜੋ ਜੀਵਨ ਰਹੀਆ ਜੀ, ਐ ਪਰ ਭਾਗੀ ਉਹਨਾਂ ਦੀ ਨਾ ਪੁੱਤਰੀ ਨਾ ਧੀ। ਰੂਪ ਜਵਾਨੀ ਢਲ ਗਈ, ਜੋਬਨ ਦੇ ਗਿਆ ਹਾਰ। ਫਿੱਕਾ ਫਿੱਕਾ ਦਿਸ ਰਿਹਾ ਜਿਨ੍ਹਾਂ ਨੂੰ ਸੰਸਾਰ। ਮਮਤਾ ਧੁੱਪੇ ਤੜਫਦੀ ਕਿਸੇ ਨਾ ਕੀਤੀ ਛਾਂ। ਪਾਗਲ ਵੱਖੜੀ ਜਿਨ੍ਹਾਂ ਨੂੰ ਕਿਸੇ ਨਾ ਆਖਿਆ ਮਾਂ। ਧੰਨ ਧੰਨ ਸਤਿਗੁਰੂ ਗਿਆਨਨਾਥ ਜੀ ਦੁਖੀਆ ਦੇ ਅੰਗਪਾਲ, ਲੋੜਵੰਦਾਂ ਦੀਆਂ ਝੋਲੀਆਂ ਭਰਦੇ ਪੁੱਤਰਾਂ ਨਾਲ। ਜੋ ਵੀ ਆਉਂਦਾ ਚੱਲ ਕੇ ਸਤਿਗੁਰ ਦੇ ਦਰਬਾਰ, ਮਨ ਇੱਛੇ ਫਲ ਬਖਸ਼ਦੇ ਸਤਿਗੁਰ ਬਖਸ਼ਣਹਾਰ। ਪਿਆਰੇ ਦੇਵਾਨਾਥ ਜੀ ਅਤੇ ਸੇਵਾਨਾਥ ਮਹਾਨ।
ਸੇਵਾ ਕਰਕੇ ਸਤਿਗੁਰ ਜੀ ਦੀ ਜੋ ਹੋ ਗਏ ਪ੍ਰਵਾਨ, ਰਸਤਾ ਲੈ ਲੈ ਆਉਂਦੀ ਆ ਜੋ ਸੰਗਤਾਂ ਨਿਰਮਾਣ। ਰੱਖਣ ਸਾਂਭ ਭੰਡਾਰੇ ਅੰਦਰ ਦੋਵੇਂ ਸ਼ਰਧਾਵਾਨ। ਸਤਿਗੁਰ ਦੇ ਦੀਦਾਰ ਨੂੰ ਭੱਜ ਭੱਜ ਆਉਣ ਮਨੁੱਖ, ਜਿਸ ਥਾਂ ਸਤਿਗੁਰ ਬੈਠਦੇ ਪੂਜੇ ਜਾਂਦੇ ਰੁੱਖ। ਸੋਈ ਧਰਤ ਸੁਲੱਖਣੀ ਜਿਸ ਥਾਂ ਸਤਿਗੁਰੂ ਆਉਣ, ਜਗਤ ਭਲੇ ਲਈ ਜਿਸ ਥਾਂ ਸਤਿਗੁਰੂ ਬੈਠ ਸਮਾਧੀ ਲਾਉਣ। ਹਰੀ ਨਾਥ ਪ੍ਰਭਾਤ ਨਾਥ ਜੀ ਸਤਿਗੁਰ ਜੀ ਦੇ ਪੈਰੋਕਾਰ, ਜੋ ਸੰਗੀਤ ਆਚਾਰੀਏ ਸੱਚੇ ਖਿਦਮਤਗਾਰ। ਕੀਰਤਨ ਕਰਦੇ ਆਦਿ ਪੁਰਖ ਦਾ ਸਤਿਗੁਰ ਦੇ ਦਰਬਾਰ, ਕਰਦੇ ਆਦਰ ਮੈਣ ਦਾ ਸ਼ਰਧਾ ਸੰਗ ਪ੍ਰਚਾਰ। ਜੋ ਜੋ ਪ੍ਰਾਣੀ ਗੁਰਚਰਨਾਂ ਵਿੱਚ ਆਉਂਦੇ ਸ਼ਰਧਾ ਨਾਲ, ਦਰਸ਼ਨ ਕਰਕੇ ਸਤਿਗੁਰ ਜੀ ਦਾ ਹੁੰਦੇ ਜਾਣ ਨਿਹਾਲ। ਜਗਤ ਜਲੰਦੇ ਉੱਪਰ ਸਤਿਗੁਰੂ ਕਰਕੇ ਮਿਹਰ ਅਪਾਰ, ਵਰਖਾ ਕਰਕੇ ਨਾਮ ਦੀ ਠਾਲ ਰਹੇ ਸੰਸਾਰ। ਸਤਿਗੁਰੂ ਸ਼ਹਿਰ ਕਪੂਰਥਲੇ ਵੱਲ ਤੁਰਦੇ ਜਾਣ ਸੰਗ, ਨਜ਼ਰ ਨਗਰ ਨਗਰ ਵਿੱਚ ਕੀਰਤਨ ਹੁੰਦਾ, ਨਗਰ ਨਗਰ ਸਤਸੰਗ। ਆਖਰ ਸ਼ਹਿਰ ਕਪੂਰਥਲੇ ਵਿੱਚ ਸਤਿਗੁਰੂ ਪਹੁੰਚੇ ਜਾ, ਸੰਗਤਾਂ ਗਈਆਂ ਗੁਰਦਰਸ਼ਨ ਨੂੰ ਸਭ ਦੇ ਹਿਰਦੇ ਚਾਅ। ਭਾਨ ਸਿੰਘ ਉਸ ਸ਼ਹਿਰ ਦਾ ਜੋ ਵਾਸੀ ਸੀ ਸ਼ਰਧਾਵਾਨ, ਗਿਆ ਜੋ ਸੰਗਤਾਂ ਨਾਲ ਸੀ ਸਤਿਗੁਰ ਦੇ ਅਸਥਾਨ। ਸਤਿਗੁਰ ਤੁਰੇ ਜਾਂ ਤੀਰਥ ਇਹ ਵੀ ਤੁਰ ਗਿਆ ਨਾਲ। ਰਾਹ ਵਿੱਚ ਕੌਤਕ ਸਤਿਗੁਰ ਜੀ ਦੇ ਦੇਖੇ ਅੱਖੀਆਂ ਨਾਲ, ਕਰਾਮਾਤ ਤੇ ਸ਼ਕਤੀਆਂ ਸਤਿਗੁਰ ਦੇ ਇਕਬਾਲ। ਅੱਖੀਂ ਦੇਖੇ ਭਾਨ ਸਿੰਘ ਜਾਂ ਗੁਰ ਦੇ ਜਾਹੋ ਜਲਾਲ। ਉਹ ਪਹੁੰਚਾ ਸ਼ਹਿਰ ਕਪੂਰਥਲੇ ਵਿੱਚ, ਖਾ ਕੇ ਹਿਰਦੇ ਖਿੱਚ ਉਹਦੇ ਪੈਰਾਂ ਨੂੰ ਖੰਭ ਲੱਗ ਗਏ। ਉਹ ਪਹੁੰਚਾ ਮਿੰਟਾਂ ਵਿੱਚ, ਉਸ ਆਖਿਆ ਸਤਿਗੁਰੂ ਆ ਗਏ ਕਲਯੁਗ ਦੇ ਅਵਤਾਰ। ਤੁਠੇ ਸੱਚੇ ਪਾਤਸ਼ਾਹ ਸਾਡੀ ਸੁਣਦਿਆ ਸਾਰ। ਪੁਕਾਰ ਇਹ ਜਿੰਨ ਚੜੇਲਾ ਭੂਤ ਨੇ ਖਾ ਲਿਆ ਕੁੱਲ ਸੰਸਾਰ। ਕੀਲਣ ਆ ਗਏ ਉਹਨਾਂ ਨੂੰ ਸੱਚੇ ਪਰਵਰਦਗਾਰ। ਭਾਨ ਸਿੰਘ ਨੇ ਚਾਵਾਂ ਅੰਦਰ ਐਸੇ ਬੋਲੇ ਬੋਲ, ਗੁਰਸ਼ੋਭਾ ਦੇ ਸ਼ਹਿਰ ਵਿੱਚ ਘਰ ਘਰ ਵੱਜ ਗਏ ਢੋਲ। ਇੱਕ ਗੰਗੀ ਮਾਤਾ ਵਸਦੀ ਉਸ ਸ਼ਹਿਰ 'ਚ ਉੱਘੀ ਨਾਰ, ਜਿਹਦੀ ਫੁੱਲਾਂ ਵਰਗੀ ਆਤਮਾ ਤੇ ਵੇਦਾਂ ਜਿਹੇ ਵਿਚਾਰ। ਜਦ ਲਾਈ ਸਮਾਧੀ ਸਤਿਗੁਰ ਜੀ ਨੇ ਤੀਰਥ ਬਾਰਾਂ ਸਾਲ, ਇਹ ਜਾਂਦੀ ਰਹੀ ਦੀਦਾਰ ਨੂੰ ਕਈ ਵਾਰੀ ਹਾੜ ਸਿਆਲ।
ਪਰ ਸਤਿਗੁਰੂ ਅੱਖੀਆਂ ਬੰਦ ਕਰ ਟਿਕੇ ਰਹੇ ਇਕਸਾਰ। ਇਹ ਬਾਹਰੋਂ ਕਰ ਪਰਦੱਖਣਾ ਮੁੜ ਆਉਂਦੀ ਰਹੀ ਕਈ ਵਾਰ। ਉਸ ਮਾਈ ਨੇ ਜਦ ਸੁਣਿਆ ਮੇਰੇ ਸਤਿਗੁਰ ਦੀਨ ਦਿਆਲ ਅੱਜ ਆ ਰਹੇ ਸਾਡੇ ਸ਼ਹਿਰ ਵਿੱਚ ਰਲ ਮਿਲ ਕੇ ਸੰਗਤਾਂ ਨਾਲ। ਚਾਵਾਂ ਅੰਦਰ ਸੰਗਤਾਂ ਤੁਰ ਪਈਆਂ ਸਤਿਗੁਰ ਵੱਲ। ਬੱਚੇ ਬਜ਼ੁਰਗ ਸ਼ਹਿਰ ਦੇ ਜਾ ਬੈਠੇ ਰਸਤਾ ਮੱਲ। ਚਿਮਟੇ ਛੈਣੇ ਢੋਲਕੀਆਂ ਸੰਗ ਵੱਖਰੇ ਵੱਖਰੇ ਸਾਜ਼ ਕਰ ਜਾਂਦੀ ਸੀ ਗੂੰਜ ਜਿਨ੍ਹਾਂ ਦੀ ਅੰਬਰਾਂ ਤੱਕ ਆਵਾਜ਼। ਇੱਧਰ ਗੰਗੀ ਮਾਈ ਦੇ ਸੰਗ ਮਾਈਆ ਜਪਦੀਆਂ ਨਾਮ। ਸਭ ਤੋਂ ਪਹਿਲਾਂ ਸਤਿਗੁਰ ਜੀ ਨੂੰ ਕਰ ਆਈਆ ਜਾ ਪ੍ਰਣਾਮ। ਉਧਰ ਪਹੁੰਚੇ ਸਤਿਗੁਰੂ, ਇੱਧਰ ਸ਼ਰਧਾਵਾਨ। ਸਾਗਰ ਦੇ ਦੋ ਕੰਢੇ ਜੁੜ ਗਏ, ਇਹ ਸਤਿਗੁਰ ਦੀ ਸ਼ਾਨ। ਸੰਗਤ ਕਰਦੀ ਇੱਕ ਦੂਜੇ ਦਾ ਝੁਕ ਝੁਕ ਕੇ ਸਨਮਾਨ। ਗੁਰ ਦੀ ਮਹਿਮਾ ਦੇਖਣ ਝੁਕਿਆ ਅੰਬਰ ਵਾਂਗ ਕਮਾਨ। ਜੈਕਾਰਾ ਲਾਇਆ ਸਤਿਗੁਰ ਸੰਗਤਾ ਜਾ ਹੋ ਕੇ ਇੱਕ ਜ਼ਬਾਨ। ਤਦ ਸ਼੍ਰੀ ਵਾਲਮੀਕ ਦੇ ਨਾਮ ਸੰਗ ਗੂੰਜ ਪਿਆ ਅਸਮਾਨ। ਸਤਿਗੁਰ ਦਾ ਜੈਕਾਰਾ ਲਾਇਆ ਤਦ ਸੰਗਤਾ ਸ਼ਰਧਾਵਾਨ। ਤਦ ਦੀਪਪੁਰੀ ਚੋਂ ਦੇਵਤੇ ਲੱਗ ਪਏ ਫੁੱਲ ਬਰਸਾਨ। ਚਿਮਟੇ ਛੈਣੇ ਢੋਲਕੀ ਸਭ ਦੀ ਸਾਂਝੀ ਤਾਨ। ਪੜ੍ਹਦੇ ਸ਼ਬਦ ਪਿਆਰ ਵਿੱਚ ਜੋ ਸ਼ਬਦੀ ਗੁਣਵਾਨ। ਨਾਗਫਣੀ ਤੇ ਨਰਸਿੰਘਿਆ ਸੰਗ ਖੜਕ ਰਹੇ ਘੜਿਆਲ। ਭੇਖ ਰਤਨ ਭਗਵਾਨ ਦੇ ਕਰ ਰਹੇ ਜਗਤ ਨਿਹਾਲ। ਸਤਿਗੁਰ ਦੇ ਦੀਦਾਰ ਨੂੰ ਆ ਗਿਆ ਸਾਰਾ ਸ਼ਹਿਰ। ਐਸੀ ਨੱਚੀ ਖੁਸ਼ੀ ਵੀ ਹਿਰਦੇ ਅੰਦਰ ਲਹਿਰ ਬਣ ਕੇ ਰੂਪ ਸੰਗਤ ਦਾ ਲੈ ਸਤਿਗੁਰ ਜੀ ਨੂੰ ਨਾਲ। ਨਗਰੀ ਸ਼ਹਿਰ ਕਪੂਰਥਲੇ ਦੀ ਘੁੰਮੀ ਕੁੱਲ ਵਿਸ਼ਾਲ। ਸੰਗਤ ਅੰਦਰ ਗ੍ਰਹਿਸਤੀ ਜੋਗੀ ਨਿਰਧਨ ਤੇ ਧਨਵਾਨ। ਥਾਂ ਥਾਂ ਵਰਖਾ ਫੁੱਲਾਂ ਦੀ ਕਰਦੇ ਸ਼ਰਧਾਵਾਨ। ਮੰਜ਼ਲ ਉੱਤੇ ਪਹੁੰਚ ਗਏ ਜਾ ਗੁਰੂ ਮੁਕਾ ਕੇ ਪੰਧ। ਹੋ ਗਿਆ ਵਿੱਚ ਮਹਿਤਾਬਗੜ੍ਹ ਦੇ ਸਤਸੰਗ ਦਾ ਪ੍ਰਬੰਧ। ਸੇਵਕ ਆਏ ਤੀਰਥੋਂ ਜੋ ਸਤਿਗੁਰ ਜੀ ਦੇ ਨਾਲ। ਆਸਣ ਰਾਸ਼ਨ ਉਹਨਾਂ ਨੂੰ ਦਿੱਤੇ ਗਏ ਵਿਸ਼ਾਲ। ਵਾਲਮੀਕੀਏ ਭਾਨ ਸਿੰਘ ਘਰ ਗੁਰ ਕੀਤਾ ਬਿਸ਼ਰਾਮ। ਸੰਗਤ ਪਰਤੀ ਘਰਾਂ ਨੂੰ ਕਰ ਗੁਰ ਨੂੰ ਪ੍ਰਣਾਮ। ਸਤਿਗੁਰ ਉੱਤੇ ਪਲੰਘ ਤੇ ਉੱਪਰ ਚਾਦਰ ਓੜ੍ਹ। ਪੂਰਨ ਚਰਨ ਦਬਾ ਰਿਹਾ ਚਿਤ ਚਰਨਾਂ ਸੰਗ ਜੋੜ।